ਵੀਹ ਸੌ ਪੱਚੀ ਦਾ ਨਵਾਂ ਸਾਲ ਚੜ੍ਹਿਆ ਤੇ ਇਸ ਨਵੇਂ ਸਾਲ ਦੇ ਪਹਿਲੇ ਮਹੀਨੇ ਨੌ ਤਰੀਕ ਨੂੰ ਪੰਜਾਬ ਦਾ ਪੰਜਾਬ ਨੂੰ ਦਹਿਲਾ ਦੇਣ ਵਾਲੀ ਘਟਨਾ ਪਿੰਡ ਦਾਨ ਸਿੰਘ ਵਾਲੇ ਦੇ ਨੇੜੇ ਕੋਠੇ ਬਾਬਾ ਜੀਵਨ ਸਿੰਘ ਉੱਥੇ ਘਟੀ। ਇਸ ਘਟਨਾ ਦੇ ਦੌਰਾਨ ਬਹੁਤ ਸਾਰੇ ਗੁੰਡਾ ਅਨਸਰਾਂ ਨੇ ਇਕੱਠੇ ਹੋ ਕੇ ਆ ਜਿਹੜਾ ਇਸ ਨਗਰ ਦੇ ਅੱਠ ਘਰਾਂ ਨੂੰ ਆ ਜਿਹੜਾ ਜਲਾ ਕੇ ਤਬਾਹ ਕਰ ਦਿੱਤਾ। ਤੇ ਤਰਾਸਦੀ ਇਹ ਰਹੀ ਕਿ ਇੱਥੇ ਕਈ ਬਜ਼ੁਰਗਾਂ ਨੇ ਦਰਖਤਾਂ ਦੇ ਉੱਤੇ ਚੜ੍ਹ ਕੇ ਆ ਜਿਹੜੀ ਆਪਣੀ ਜਾਨ ਬਚਾਈ ਤੇ ਸਾਰੀ ਸਾਰੀ ਰਾਤ ਉਹ ਦਰਖਤਾਂ ਦੇ ਉੱਤੇ ਟੰਗੇ ਰਹੇ। ਬੱਚਿਆਂ ਦੇ ਨਾਲ ਇੱਥੋਂ ਤੀਕ ਤਰਾਸਦੀ ਰਹੀ ਹੈਗੀ ਆ ਕਿ ਉਹਨਾਂ ਦੀਆਂ ਕਾਪੀਆਂ ਕਿਤਾਬਾਂ ਤੱਕ ਵੀ ਆ ਜਿਹੜੀਆਂ ਉਹ ਛੱਡੀਆਂ ਨਹੀਂ ਗਈਆਂ। ਜਾਣੀ ਕਿ ਗੁੰਡਾਗਰਦੀ ਦਾ ਅੰਨ੍ਹਾ ਨਾਚ ਆ ਜਿਹੜਾ ਉਹ ਇਸ ਬਸਤੀ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਜੇਕਰ ਦੇਖੀਏ ਇਹ ਸਿਰਫ ਤੇ ਸਿਰਫ ਇੱਕ ਗੁੱਟ ਦੀ ਲੜਾਈ ਹੀ ਨਹੀਂ ਸੀਗੀ, ਸਗੋਂ ਇਸ ਦੇ ਪੁੱਛ- ਪਿੱਛੇ ਆ ਜਿਹੜਾ ਇਸ ਤੋਂ ਬਾਅਦ ਪੂਰੇ ਦਾ ਪੂਰਾ ਸਿਆਸੀ ਮਾਹੌਲ ਵੀ ਭਖਿਆ, ਕਿਉਂਕਿ ਜਿਨ੍ਹਾਂ ਲੋਕਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਪਿੰਡ ਦੇ ਸਰਪੰਚ ਤੋਂ ਲੈ ਕੇ ਤੇ ਇਸ ਏਰੀਏ ਦੇ ਐਮ ਐਲ ਏ ਤੱਕ ਆ ਜਿਹੜਾ ਉਹ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਹੋਏ ਨਜ਼ਰ ਆਏ। ਤੇ ਪਹਿਲਾਂ ਤਾਂ ਕਾਫੀ ਸਮਾਂ ਜਿਹੜਾ ਉਹ ਕੋਈ ਗ੍ਰਿਫਤਾਰੀ ਨਹੀਂ ਹੋਈ ਸੀਗੀ, ਪਰ ਹੁਣ ਆ ਜਿਹੜਾ ਕਾਫੀ ਲੋਕ ਆ ਜਿਹੜੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਏ ਆ, ਕਿਉਂਕਿ ਜਥੇਬੰਦੀਆਂ ਨੇ ਆ ਜਿਹੜਾ ਉਹ ਐਲਾਨ ਕੀਤਾ ਸੀਗਾ ਤੇ ਕੱਲ੍ਹ ਨੂੰ ਵੀ ਸਤਾਰਾਂ ਤਰੀਕ ਨੂੰ ਆ ਜਿਹੜਾ ਇੱਥੇ ਪ੍ਰੋਟੈਸਟ ਕੀਤਾ ਜਾਣਾ ਕਿ ਜੋ ਜੋ ਧਾਰਾਵਾਂ ਦੇ ਵਿੱਚ ਕਮੀ ਆ ਰਹੀ ਹੈਗੀ ਆ, ਉਹ ਵੀ ਧਾਰਾਵਾਂ ਲਾ ਕੇ ਆ ਜਿਹੜਾ ਦੋਸ਼ੀਆਂ ਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਣੀ ਹੈ ਚਾਹੀਦੀ। ਜੀਤ ਕੌਰ ਜੀ ਵੀ ਮੌਜੂਦ ਨੇ। ਬੀਬੀ ਜੀ, ਇਹ ਦੱਸਿਓ ਕਿ ਇੱਕ ਔਰਤ ਆ ਜਿਹੜੀ ਆਪਣੇ ਘਰ ਨੂੰ ਬਣਾਉਣ ਦੇ ਲਈ ਸਾਰੀ ਜ਼ਿੰਦਗੀ ਲਾ ਦਿੰਦੀ ਆ, ਤੇ ਇਸ ਇਹਨਾਂ ਘਰਾਂ ਦੇ ਵਿੱਚ ਇੱਕ ਔਰਤ ਅਜਿਹੀ ਵੀ ਦੇਖਣ ਨੂੰ ਮਿਲੀ ਆ ਜਿਹੜੀ ਔਰਤ ਨੇ ਆਪਣੀ ਧੀ ਦੇ ਲਈ ਆ ਜਿਹੜਾ ਦਾਜ ਜੋੜਿਆ ਸੀਗਾ, ਪਰ ਦਰਿੰਦਿਆਂ ਨੇ ਆ ਜਿਹੜਾ ਉਹ ਦਾਜ ਵੀ ਆ ਜਿਹੜਾ ਸਾੜ ਕੇ ਸਵਾਹ ਕਰਤਾ। ਤੁਸੀਂ ਐਜ ਏ ਔਰਤ ਹੋਣ ਦੇ ਨਾਤੇ ਇਸ ਘਟਨਾ ਨੂੰ ਕਿਵੇਂ ਦੇਖਦੇ?
ਮੈਂ ਇਸ ਘਟਨਾ ਨੂੰ ਬਹੁਤ ਹੀ ਪੰਜਾਬ ਦੇ ਵਿੱਚ ਦਿਲ ਦਹਿਲਾਉਣ ਵਾਲੀ ਤੇ ਦੁਖਦਾਈ ਘਟਨਾ ਹੈ। ਤਾਂ ਜਦ ਅਸੀਂ ਬੀਬੀ ਨੂੰ ਮਿਲੇ ਆ ਕਿ ਇਸ ਘਰ ਦੀ ਜਿਹੜੀ ਬੀਬੀ ਆ ਉਸ ਨੂੰ ਮਿਲੇ ਆ, ਤਾਂ ਉਹਨੇ ਰੋਂਦਿਆਂ ਦੱਸਿਆ ਕਿ ਮੇਰੀ ਛੋਟੀ ਜਿਹੀ ਬੱਚੀ ਆ, ਤਾਂ ਮੈਂ ਉਹਦੇ ਵਾਸਤੇ ਥੋੜ੍ਹਾ ਥੋੜ੍ਹਾ, ਜਿਵੇਂ ਗਰੀਬ ਘਰਾਂ ਦੀਆਂ ਔਰਤਾਂ ਮਤਲਬ ਕਿ ਕਿਤੇ ਖੇਸ ਬਣਾ ਲਿਆ, ਕਿਤੇ ਦਰੀ ਬਣਾ ਲਈ, ਕਿਤੇ ਰਜਾਈ ਦਾ ਚੰਦਾ ਲੈ ਲਿਆ, ਇਸ ਤਰ੍ਹਾਂ ਉਹ ਛੋਟਾ ਛੋਟਾ ਸਮਾਨ ਆਪਣੀ ਬੱਚੀ ਵਾਸਤੇ ਬਣਾ ਕੇ ਉਹਨੇ ਪੇਟੀ ਵਿੱਚ ਰੱਖਿਆ ਸੀ ਤੇ ਦਰਿੰਦਿਆਂ ਨੇ ਉਹ ਵੀ ਸਾੜ ਦਿੱਤਾ। ਤਾਂ ਇਸ ਘਰ ਦਾ ਮਾਲਕ ਮੈਂ ਵੀਡੀਓ 'ਚ ਦੇਖਿਆ ਸੀ, ਕਹਿ ਰਿਹਾ ਸੀ ਕਿ ਮੈਂ ਆਪਦੀਆਂ ਪੋਤੀਆਂ ਵਾਸਤੇ ਕਿ ਦਸ ਕੁ ਹਜ਼ਾਰ ਰੁਪਇਆ ਵੀ ਸੀਗਾ, ਉਹ ਵੀ ਲੈ ਗਏ ਕੱਢ ਕੇ ਜਾਂ ਵਿੱਚ ਸੜ ਗਿਆ।
ਤਾਂ ਦੇਖੋ, ਬਹੁਤ ਹੀ ਅਤਿ ਨਿੰਦਣਯੋਗ ਘਟਨਾ ਦਾਨ ਸਿੰਘ ਵਾਲਾ ਵਿਖੇ ਵਾਪਰੀ ਆ। ਤੇ ਦੇਖੋ, ਪੁਲਿਸ ਪ੍ਰਸ਼ਾਸਨ ਸੁੱਤਾ ਪਿਆ, ਸਾਡੀ ਸਰਕਾਰ ਸੁੱਤੀ ਪਈ ਆ, ਕਿਸੇ ਨੇ ਆ ਕੇ ਇੱਥੇ ਸਾਰ ਨਹੀਂ ਲਈ, ਕਿਸੇ ਨੇ ਇਹਨਾਂ ਦਾ ਦੁੱਖ ਦਰਦ ਨਹੀਂ ਜਾਣਿਆ, ਜਿਹੜੇ ਕਿ ਅੱਜ ਠੰਡ ਦਾ ਮਹੀਨਾ ਹੈ ਤੇ ਉਹਨਾਂ ਕੋਲ ਕੋਈ ਦਰੀ ਆਪਣਾ ਰਜ਼ਾਈ ਕੰਬਲ ਵੀ ਹੈ ਨਹੀਂ ਉੱਤੇ ਲੈਣ ਨੂੰ। ਤਾਂ ਕੀ ਅਸੀਂ ਮਤਲਬ ਕਿ ਕੀ ਕਹਾਂਗੇ ਕਿ ਅਸੀਂ ਇੱਕ ਆਜ਼ਾਦ ਦੇਸ਼ ਦੇ ਹੈਗੇ ਆ ਵਸਿੰਦੇ ਆ, ਅਸੀਂ ਆਜ਼ਾਦ ਦੇਸ਼ ਦੇ ਵਸਿੰਦੇ ਆ। ਜੋ ਸੰਤਾਲੀ ਵਿੱਚ ਹੋਇਆ, ਜੋ ਚੁਰਾਸੀ ਵਿੱਚ ਹੋਇਆ, ਅੱਜ ਉਹ ਪੰਜਾਬ ਦੇ ਵਿੱਚ ਦਾਨ ਸਿੰਘ ਵਾਲਾ ਵਿਖੇ ਵੀ ਹੋ ਗਿਆ। ਉਸ ਸਮੇਂ ਦੀ ਸਾਨੂੰ ਯਾਦ ਦਵਾ ਦਿੱਤੀ ਆ ਦਾਨ ਸਿੰਘ ਵਾਲਾ ਕਾਂਡ ਨੇ। ਤਾਂ ਇੱਥੇ ਮਤਲਬ ਕਿ ਮੈਂ ਜਿਹੜਾ ਦੇਖਦੀ ਹਾਂ ਕਿ ਜਿਹੜੇ ਪਿੰਡ ਵਾਲੇ ਦੱਸ ਰਹੇ ਨੇ ਜਾਂ ਕੁਝ ਸਾਡੇ ਵਿੱਦਿਆ ਭਲਾਈ ਦੇ ਆਏ ਨੇ, ਆਪਣੇ ਵਿੱਦਿਆ ਭਲਾਈ ਜਥੇਬੰਦੀ ਤੋਂ ਆਏ ਨੇ ਸਤਿਕਾਰਯੋਗ ਬਾਈ ਜੀ ਚੰਦ ਸਿੰਘ ਹੋਰੀ, ਉਹਨਾਂ ਨੇ ਦੱਸਿਆ ਕਿ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਉਹ ਮੁੰਡਾ ਜਿਹਨੇ ਇਹ ਸਾਰੀ ਵਾਰਦਾਤ ਕੀਤੀ ਆ ਉਹ ਡਰਿਆ ਤੇ ਸਹਿਮਿਆ ਹੋਇਆ। ਤਾਂ ਮੈਂ ਐਸਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦੀ ਆ ਕਿ ਉਸਨੇ ਅੱਠ ਘਰਾਂ ਨੂੰ ਅੱਗ ਲਾਉਂਦਿਆਂ ਉਹਨੂੰ ਡਰ ਨਹੀਂ ਲੱਗਿਆ? ਉਹਨੇ ਪੰਜ ਚਾਰ ਬੰਦੇ ਫੱਟੜ ਕਰ ਦਿੱਤੇ, ਘਰਾਂ ਦੇ ਘਰ ਸਾੜ ਦਿੱਤੇ, ਉਹਨੂੰ ਉਦੋਂ ਡਰ ਨਹੀਂ ਲੱਗਿਆ? ਤਾਂ ਜਿਹੜਾ ਪਿੰਡ ਦਾ ਸਰਪੰਚ ਹੈ, ਐਮਐਲਏ ਆ, ਪੁਲਿਸ ਆ, ਸਾਰੇ ਮਤਲਬ ਕਿ ਉਸ ਬੰਦੇ ਦਾ ਜਿਹੜੀ ਦੋਸ਼ੀ ਧਿਰ ਆ ਉਹਦਾ ਪੱਖ ਲੈ ਰਹੇ ਆ, ਨਾ ਕਿ ਜਿਹੜੇ ਮਤਲਬ ਕਿ ਪੀੜਤ ਹੈ ਉਹਨਾਂ ਦਾ ਪੱਖ ਨਹੀਂ ਲੈ ਰਹੇ। ਤਾਂ ਇਹ ਕਿੱਥੇ ਲਿਖਿਆ ਤੇ ਕੀ ਹੋਊਗਾ ਸਾਡੇ ਪੰਜਾਬ ਦਾ ਹਾਲ ਤੇ ਕੀ ਹੋਊਗਾ ਸਾਡੇ ਲੋਕਾਂ ਦਾ ਹਾਲ? ਤੁਸੀਂ ਦੇਖ ਰਹੇ ਹੋ ਕਿ ਘਰ ਬਿਲਕੁਲ ਕਿੰਨਾ ਚਿਰ ਲੱਗਿਆ ਹੋਏਗਾ, ਜਿਹੜਾ ਇੱਕ ਘਰ ਉਹ ਲੈਂਟਰ ਭੰਨਿਆ, ਘਣਾ ਨਾ ਭੰਨਿਆ, ਤਾਂ ਕਿੰਨਾ ਚਿਰ ਲੱਗਿਆ ਹੋਊਗਾ ਤੇ ਕਿੰਨਾ ਕੁ ਦੂਰ ਆ ਇੱਥੋਂ ਨਹੀਂਆਂ ਵਾਲਾ ਥਾਣਾ, ਕੀ ਪੁਲਿਸ ਪਹੁੰਚ ਨਹੀਂ ਸੀ ਸਕਦੀ? ਤਾਂ ਫਿਰ ਇੱਥੋਂ ਮਤਲਬ ਕਿ ਸਾਫ਼ ਜ਼ਾਹਰ ਹੁੰਦਾ ਕਿ ਪੁਲਿਸ ਪ੍ਰਸ਼ਾਸਨ ਰਲਿਆ ਹੋਇਆ ਉਹਨਾਂ ਦੇ ਨਾਲ, ਜਾਂ ਕਹਿ ਲਓ ਕਿ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਇੱਕ ਮਹੀਨੇ ਦੇ ਵਿੱਚ ਨਸ਼ਾ ਬੰਦ ਕਰ ਦਿਆਂਗਾ, ਚਿੱਟਾ ਬੰਦ ਕਰ ਦਿਆਂਗਾ, ਤੇ ਹੁਣ ਜ਼ਾਹਰ ਹੋ ਰਿਹਾ ਕਿ ਇਹਦੀ ਪੁਲਿਸ ਚਿੱਟਾ ਵਿਖਾ ਰਹੀ ਆ, ਪਿੰਡਾਂ ਦੇ ਵਿੱਚ ਇਹਦੀ ਪੁਲਿਸ ਨਸ਼ਾ ਵਿਕਾ ਰਹੀ ਆ, ਚਿੱਟਾ ਵਿਕਾ ਰਹੀ ਆ, ਤਾਂ ਤਾਂ ਹੀ ਉਹ ਪੁਲਿਸ ਮਤਲਬ ਕਿ ਚਿੱਟਾ ਵੇਚਣ ਵਾਲਿਆਂ ਦਾ ਪੱਖ ਲੈ ਰਿਹਾ ਪੁਲਿਸ ਪ੍ਰਸ਼ਾਸਨ। ਤਾਂ ਇਹ ਅਤ ਮੰਦਭਾਗੀ ਘਟਨਾ ਤੇ ਸਰਕਾਰ ਆ ਜਿਹੜੀ ਸਾਡੇ ਅੱਜ ਮੌਜੂਦਾ ਸਰਕਾਰ ਹੈ, ਸਰਕਾਰਾਂ ਬਹੁਤ ਹੋ ਹੋ ਕੇ ਚਲੀਆਂ ਗਈਆਂ, ਕਦੇ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਸੀ ਵਾਪਰੀ ਜੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਾਪਰੀ ਆ। ਤੇ ਸਾਡੇ ਗਰੀਬ ਭਾਈਚਾਰੇ ਤੇ ਅਤਿਆਚਾਰ ਐਡਾ ਕੁ ਜਿਹੜਾ ਮਤਲਬ ਕਿ ਸੁਣਨਾ ਤੇ ਦੇਖਣਾ ਬਾਹਰ ਹੈ। ਤਾਂ ਮੈਂ ਮਤਲਬ ਕਿ ਦੁਬਾਰਾ ਫੇਰ ਸਰਦਾਰ ਭਗਵੰਤ ਸਿੰਘ ਮਾਨ ਜੋ ਸਾਡੇ ਸਤਿਕਾਰਯੋਗ ਸੀ ਐਮ ਸਾਹਿਬ ਨੇ, ਮੈਂ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਭਾਈ ਕਿੱਥੇ ਸੁੱਤਾ ਏ? ਪੰਜਾਬ ਦਾ ਹਾਕਮ ਹੈ, ਪੰਜਾਬ ਦਾ ਰਾਜਾ ਏ, ਤੈਨੂੰ ਇਹਨਾਂ ਗਰੀਬਾਂ ਨੇ ਵੋਟਾਂ ਪਾ ਕੇ ਤੁਹਾਡੀ ਸਰਕਾਰ ਬਣਾਈ ਆ। ਕੀ ਤੇਰਾ ਇੱਥੇ ਸਾਰ ਲੈਣ ਦਾ ਸਮਾਂ ਨਹੀਂ ਲੱਗਿਆ? ਇਹਨਾਂ ਲੋਕਾਂ ਨੂੰ ਆ ਕੇ ਦੇਖਣ ਦਾ ਸਮਾਂ ਨਹੀਂ ਮਿਲਿਆ ਤੈਨੂੰ? ਤੇਰਾ ਐਮ ਐਲ ਏ ਆ ਕੇ ਇੱਥੇ, ਐਮ ਐਲ ਏ ਦਾ ਮੁੰਡਾ ਆ ਕੇ ਇੱਥੇ ਹੋਰ ਗੱਲਾਂ ਕਰ ਰਹੇ ਆ। ਕੀ ਇਹ ਰੋਹਬ ਮਾਰਦੇ ਆ ਇੱਥੇ ਆ ਕੇ? ਕੀ ਇਹ ਮਤਲਬ ਕਿ ਸਹੀ ਨਹੀਂ? ਇਹ ਸਾਰਾ ਕੁਝ ਸਹੀ ਆ? ਤਾਂ ਮੈਂ ਇਸ ਘਟਨਾ ਦੀ ਫੇਰ ਮਤਲਬ ਕਿ ਮੈਂ ਅਤੀ ਮਤਲਬ ਕਿ ਸ਼ਬਦਾਂ ਵਿੱਚ ਮੈਂ ਨਿੰਦਿਆ ਕਰਦੀ ਹਾਂ। ਤਾਂ ਮੈਂ ਅਪੀਲ ਕਰਦੀ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ, ਅਗਰ ਤੁਸੀਂ ਇਹਨਾਂ ਤੇ ਜਿਹੜੇ ਮਤਲਬ ਕਿ ਦੋਸ਼ੀਆਂ ਨੇ ਇਹ ਕਾਂਡ ਕੀਤਾ ਉਹਨਾਂ ਤੇ ਠੋਸ ਕਾਰਵਾਈ ਨਹੀਂ ਕੀਤੀ, ਤਾਂ ਅਸੀਂ ਮਤਲਬ ਕਿ ਸਾਰੀਆਂ ਜਥੇਬੰਦੀਆਂ ਰਲ ਕੇ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ, ਕਿਉਂਕਿ ਇਸ ਤਰ੍ਹਾਂ ਸਾਡੇ ਭਾਈਚਾਰੇ ਤੇ ਤਾਂ ਪਹਿਲਾਂ ਵੀ ਬਹੁਤ ਧੱਕਾ ਹੋ ਰਿਹਾ ਤੇ ਇਹ ਹੁਣ ਬਰਦਾਸ਼ਤ ਤੋਂ ਬਾਹਰ ਹੈ। ਤੇ ਸਾਡੇ ਬੱਚੇ ਔਰ ਸਾਡੇ ਨੌਜਵਾਨ, ਸਾਡੇ ਬੱਚੇ, ਸਾਡੀਆਂ ਬੀਬੀਆਂ, ਅਸੀਂ ਸਾਰੇ ਸੜਕਾਂ ਤੇ ਉਤਰ ਆਵਾਂਗੇ, ਜਿੰਨਾ ਮਜ਼੍ਹਬੀ ਸਿੱਖ ਭਾਈਚਾਰਾ।